ਅਸੀਂ ਗੁਰੂ ਤੋਂ ਗਿਆਨ ਲੈ ਕੇ ਮੱਤ ਦੇ ਅੰਦਰੋਂ ਗਿਆਨ ਪ੍ਰਗਟ ਕਰਨਾ ਹੈ।
ਗਿਆਨ ਦਾ ਸਾਗਰ ਹੈਗਾ ਸਾਡੇ ਕੋਲ, ਬਸ ਅਸੀਂ ਉਹਨੂੰ ਫਲੋਰਨਾ ਹੈ ਔਰ ਦੇਖਣਾ ਹੈ ਵੀ।
ਆਪਾਂ ਖੰਡ ਖੰਡ ਕਹੀ ਜਾਈਏ, ਸਾਡਾ ਮੂੰਹ ਮਿੱਠਾ ਹੋ ਜਾਊਗਾ?
ਖਾਣੀ ਪੈਣੀ ਹੈ।
ਖਾਣੀ ਪੈਣਾ।
ਜੀ।
ਤੇ ਦੀਪਕ ਦੀਪਕ ਕਹਿ ਦਈਏ, ਚਾਨਣ ਹੋ ਜਾਊਗਾ?
ਜਲਾਉਣਾ ਪੈਣਾ ਹੈ।
ਤੇ ਫਿਰ ਅਸੀਂ ਰੱਟਣਾ ਕਿਵੇਂ ਰੱਬ ਨੂੰ ਮਿਲ ਪਾਂਗੇ? ਜਿਹੜੇ ਮੰਤਰ ਨਾਲ, ਜਿਹੜੇ ਬੰਦੇ ਮੰਤਰ ਦੇ ਰਹੇ, ਜਿਹੜਾ
ਜੀ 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 ਹਾਂਜੀ,
ਸਿਸਟਮ ਚੱਲ ਰਿਹਾ ਨਾ ਜਿਹੜਾ, ਸਿੱਖੀ ਦੇ ਵਿੱਚ ਹੀ ਬਹੁ ਰੂਪੀਏ ਬਣ ਕੇ, ਬਾਣੀ ਰੱਖ ਕੇ, ਰੂਪ ਉਹ ਬਣਾ ਕੇ
ਜੀ ਜੀ ਜੀ
ਤੇ ਅਸੀਂ ਭੁਲੇਖੇ 'ਚ ਆਏ।
ਨਮਸਕਾਰ ਗੁਰੂ ਗ੍ਰੰਥ ਸਾਹਿਬ ਨੂੰ ਹੀ ਕਰਦੇ ਆ ਤੇ ਫਿਰ ਗੱਲ ਦੂਜੀ ਕਰਦੇ ਆ।
ਹੁਣ ਨਾ ਅਸਲ 'ਚ ਸਾਨੂੰ ਨਮਸਕਾਰ ਦਾ ਨਹੀਂ ਪਤਾ। ਹੁਣ ਤੂੰ ਕਿਸੇ ਨੂੰ ਨਮਸਕਾਰ ਕਰਕੇ ਵੇਖੀਗਾ, ਉਹਨੇ ਆਖਣਾ ਪੱਗ ਬੰਨ੍ਹ ਕੇ ਨਮਸਕਾਰ।
ਜੀ ਜੀ ਜੀ।
Gurbani 'ਚ ਦੱਸਿਆ ਰਾਮ ਨਾਮ ਕੋ ਨਮਸਕਾਰ। ਜਿਹੜਾ ਹਿਰਦੇ ਨੇ, ਮਨ ਨੇ ਗੁਰੂ ਦੀ ਗੱਲ ਨੂੰ ਮੰਨਣਾ, ਇਹ ਆ ਨਮਸਕਾਰ। ਤੇ ਅਸੀਂ ਕਰਦੇ ਹਾਂ ਸਲਾਮ ਜਵਾਬ ਦੋਵੇਂ ਕਰੇ, ਮੁੱਢੋਂ ਕੁੱਥਾ ਜਾਏ, ਨਾਨਕ ਦੋਵੇਂ ਕੂੜੀਆਂ ਥਾਏ ਨਾ ਕੋਈ ਪਾਏ।
ਜੀ।
ਅਸੀਂ ਗੁਰੂ ਘਰ ਜਾਂਦੇ ਹਾਂ, ਮਹਾਰਾਜ ਨੂੰ ਮੱਥਾ ਵੀ ਟੇਕਦੇ ਹਾਂ, ਉਹ ਆਂਹਦਾ ਝੂਠ ਨਾ ਬੋਲੋ, ਅਸੀਂ ਬੋਲਦੇ ਹਾਂ।
ਸੋਝੀ ਨਹੀਂ ਆ ਰਹੀ, ਸੋਝੀ ਚਾਹੀਦੀ ਹੈ।
ਨਹੀਂ, ਅਸੀਂ ਲੈਂਦੇ ਹੀ ਨਹੀਂ ਬਾਣੀ ਤਾਂ ਅਸੀਂ ਸੁਣਦੇ ਹੀ ਨਹੀਂ ਨਾ, ਮਨ ਨਹੀਂ ਸਾਡਾ ਸੁਣਦਾ ਸੰਤਾ।
ਲੈਂਦੇ। ਤੇ ਜਿੱਦਾਂ ਇਹ ਵੀ ਸੁਣਿਆ ਮੈਂ ਵੀ ਬਾਣੀ ਸੁਣਦੇ ਰਹੋ, ਸੁਣਦੇ ਰਹੋ, ਸੁਣਦੇ ਰਹੋ ਤੇ ਧੀਰੇ ਧੀਰੇ ਮਨ ਚ ਵਸਦੀ ਹੈ, ਏਦਾਂ ਹੁੰਦਾ?
ਹੁੰਦਾ। ਤੇ ਫਿਰ ਕਿਤੇ ਨਾ ਕਿਤੇ ਤਾਂ ਜਦੋਂ ਬੱਚਾ ਪਿਓ ਨੂੰ ਕਹਦੇ ਪਾਪਾ ਮੈਂ ਆਹ ਲੈਣਾ, ਪਾਪਾ ਆਹ ਲੈਣਾ, ਪਾਪਾ ਆਹ ਲੈਣਾ, ਕਿਤੇ ਨਾ ਕਿਤੇ ਤਾਂ ਰਹਿਮ ਆ ਹੀ ਜਾਂਦਾ ਨਾ। ਤੇ ਜੇ ਅਸੀਂ ਰੋਜ਼ ਗੁਰੂ ਦੀ ਗੱਲ ਸੁਣਾਂਗੇ, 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 ਇੱਕ ਥਾਂ ਪੱਥਰ ਦੇ ਉੱਤੇ ਪਾਣੀ ਦਾ ਤੁਪਕਾ ਡਿੱਗਦਾ ਰਹੇ ਤੇ ਉੱਥੇ ਵੀ ਨਿਸ਼ਾਨ ਪੈ ਜਾਂਦਾ ਹੈ।
ਜੀ, ਜੀ ਜੀ।
ਪਰ ਅਸੀਂ ਤਾਂ ਪੈਣ ਹੀ ਨਹੀਂ ਦਿੰਦੇ ਵੀ ਅਸੀਂ ਕੁਛ ਨਹੀਂ ਕਰ ਰਹੇ। ਬਾਣੀ ਬਹੁਤ ਸੌਖੀ ਹੈ। ਸਾਧ ਭਾਸ਼ਾ ਦਾ ਮਤਲਬ ਸਰ- ਸਰਲ ਭਾਸ਼ਾ ਦੇ ਵਿੱਚ ਲਿਖੀ ਹੈ, ਜਿਹੜੀ ਲੋਕਾਂ ਦੀ ਭਾਸ਼ਾ ਸੀ, ਉਦੋਂ ਲੋਕ ਆਮ ਵਰਤਦੇ ਸੀ ਇਹਦੇ ਨਾਲ ਗੱਲਾਂ ਬਾਤਾਂ ਕਰਦੇ ਸੀ, ਸਾਰੇ ਮੁਹਾਵਰੇ ਹੈ।
ਜੀ,
ਚੌਂ ਯੁੱਗਾਂ ਦਾ ਗਿਆਨ ਦਾ ਮਤਲਬ ਹੈ ਵੀ ਜਿਹੜਾ ਜਦੋਂ ਦਾ ਇਹ ਜਿਹੜੇ ਚਾਰ ਅਵਸਥਾ ਬਣੀਆਂ।
ਹਾਂਜੀ, ਕਿਹੜੀਆਂ ਕਿਹੜੀਆਂ?
ਸਤਯੁਗ
ਜੀ।
ਤੇਰੇ ਸਰੀਰ 'ਚ ਜੇ ਸੱਤ ਪ੍ਰਗਟ ਹੈ ਕਿ ਸਤਯੁਗ ਹੈ, ਸਰੀਰ ਸੱਚਾ ਹੈ।
ਜੀ, ਜੀ।
ਜੇ ਥੋੜ੍ਹਾ ਦਾ ਸੱਚ ਘਟ ਗਿਆ, ਤਿੰਨਾਂ ਗੁਣਾਂ ਦਾ ਪ੍ਰਭਾਵ ਵੱਧ ਗਿਆ ਤੇ ਉਹ ਤ੍ਰੇਤਾ ਬਣ ਗਿਆ।
ਜੀ, ਜੀ,
ਜੇ ਅੱਧੀ ਮੱਤ ਚੰਗੀ ਹੈ ਤੇ ਅੱਧੀ ਮਾੜੀ ਹੈ ਤੇ ਇਹ ਦੁਆਪਰ ਬਣ ਗਿਆ, ਬਰਾਬਰ ਬਰਾਬਰ।
ਠੀਕ।
ਤੇ ਜੇ ਕਲਯੁਗ ਦਾ ਪ੍ਰਭਾਵ ਵੱਧ ਗਿਆ ਤੇ ਗੁਰੂ ਨੂੰ ਬਿਲਕੁਲ ਹੀ ਭੁੱਲ ਗਏ।